ਆਏਗਾ, ਖਾਣਾ ਪਰੋਸਿਆ ਜਾਏਗਾ, ਉਸ ਤੋਂ ਬਾਅਦ ਖਾਏਗਾ, ਲੇਕਿਨ ਉਸ ਨੂੰ ਪਤਾ ਹੀ ਨਹੀਂ ਹੁੰਦਾ ਕਿ ਜੋ ਉਹਨੂੰ ਖਾਣਾ ਖਿਲਾਇਆ ਜਾ ਰਿਹਾ ਹੈ ਕਿ ਉਹ ਸਵੱਛ ਵੀ ਹੈਗਾ, ਸਾਫ਼ ਸੁਥਰਾ ਵੀ ਹੈ ਜਾਂ ਉਹ ਕਿਸ ਹਾਲਾਤਾਂ 'ਚ ਬਣੇ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਜਿਹੜਾ ਉਹਨੂੰ ਬਣਾਉਣ ਵਾਲਾ ਉਹ ਸਾਫ਼ ਸੁਥਰਾ ਹੈ ਕਿ ਨਹੀਂ ਹੈ। ਉਹਨੂੰ ਪਤਾ ਹੀ ਨਹੀਂ ਲੱਗਦਾ। ਫੂਡ ਦੇ ਵਿੱਚ ਰਾਅ ਮਟੀਰੀਅਲ ਯੂਜ਼ ਕੀਤਾ ਜਾ ਰਿਹਾ ਹੈ, ਉਹ ਵੀ ਪਰਫੈਕਟ ਹੈਗਾ ਕਿ ਨਹੀਂ ਹੈਗਾ, ਉਹ ਵੀ ਉਹਨੂੰ ਪਤਾ ਨਹੀਂ ਲੱਗਦਾ। ਸੋ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਹਨੇਰੇ ਵਿੱਚ ਚੱਲਦੀਆਂ ਪਈਆਂ ਹੈ ਕਾਫੀ ਦੇਰ ਤੋਂ, ਇਹਨਾਂ ਦੇ ਉੱਪਰ ਮੇਰੇ ਖਿਆਲ 'ਚ ਜਿਹੜਾ ਉਹ ਨਜ਼ਰ ਰੱਖਣੀ ਬਹੁਤ ਜ਼ਰੂਰੀ ਹੋ ਗਈ ਹੈ। ਇੱਕ ਮੰਗ ਕੀਤੀ ਹੈ ਕਿ ਜਿੰਨੇ ਵੀ ਰੈਸਟੋਰੈਂਟ, ਹੋਟਲ, ਜਿੰਨੇ ਵੀ ਢਾਬੇ, ਜਿੰਨੇ ਵੀ ਬੇਕਰੀਆਂ, ਜਿੰਨੇ ਵੀ ਹਲਵਾਈ ਦੀਆਂ ਦੁਕਾਨਾਂ, ਇਹ ਜਿੱਥੇ ਪ੍ਰੈਪਰੇਸ਼ਨ ਕਰਦੇ ਨੇ, ਕਿਉਂਕਿ ਨਾਰਮਲੀ ਦੇਖਿਆ ਗਿਆ ਕਿ ਅ, ਹੁਣ ਡੀਐਚਓ ਸਾਹਿਬ ਨੇ, ਜਿਹੜੇ ਫੂਡ ਸੇਫਟੀ ਅਫਸਰ ਨੇ, ਜਿਨ੍ਹਾਂ ਨੇ ਕਾਫੀ ਵਧੀਆ ਤਰੀਕੇ ਨਾਲ ਮੂਵਮੈਂਟ ਕੀਤੀ ਹੋਈ ਹੈ, ਉਹਨਾਂ ਨੇ ਕਈ ਇਹੋ ਜਿਹੀ ਲੋਕੇਸ਼ਨ ਜਿਹੜੀਆਂ ਉਹਨਾਂ ਨੇ ਓਪਨ ਕੀਤੀਆਂ ਜਿਹਦੇ ਵਿੱਚ ਗੰਦਗੀ ਭਰੀ ਹੋਈ ਸੀ। ਜਿੱਥੇ ਕੋਈ ਮੈਨੂਫੈਕਚਰਿੰਗ ਹੁੰਦੀ ਹੈ, ਜਿਹੜਾ ਪ੍ਰੈਪਰੇਸ਼ਨ ਹੁੰਦੀ ਹੈ, ਉੱਥੇ ਗੰਦਗੀ ਭਰੀ ਹੋਈ ਸੀ। ਗੁਲਾਬ ਜਾਮੁਨ ਬਣੇ ਹੋਏ ਨੇ ਜਾਂ ਰਸਗੁੱਲੇ ਬਣੇ ਹੋਏ ਨੇ ਜਾਂ ਹੋਰ ਮਿਠਾਈ ਦੀਆਂ ਚੀਜ਼ਾਂ ਬਣੀਆਂ ਹੋਈਆਂ ਨੇ। ਇਹਨਾਂ ਦੇ ਉੱਪਰ ਉਹਨਾਂ ਨੇ ਜਦੋਂ ਦੇਖਿਆ ਜਾ ਕੇ ਕਿ ਗੰਦਗੀ ਨਾਲ ਗੱਚਕ ਬਣ ਰਹੀ ਹੈ ਕਿਤੇ ਬਹੁਤ ਗੰਦੇ ਤਰੀਕੇ ਦੇ ਨਾਲ, ਠੀਕ ਹੈ, ਪਿੰਨੀਆਂ ਬਣ ਰਹੀਆਂ ਕਿਤੇ, ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਓਪਨ ਕੀਤੀਆਂ, ਦੇਖਿਆ ਕਿ ਉੱਥੇ ਬਹੁਤ ਜ਼ਿਆਦਾ ਗੰਦਗੀ ਹੈ। ਜੈ ਹਿੰਦ, ਭਾਰਤ ਮਾਤਾ ਕੀ ਜੈ। ਅੱਜ ਮੈਂ ਇੱਕ ਮੰਗ ਪੱਤਰ ਜਿਹੜਾ ਹੈ ਉਹ ਡੀਸੀ ਸਾਹਿਬ ਨੂੰ ਦਿੱਤਾ ਹੈ ਗੁਰਦਾਸਪੁਰ ਦੇ ਵਿੱਚ, ਔਰ ਉਹਦੇ ਵਿੱਚ ਜਿਹੜੀ ਅਸੀਂ ਮੰਗ ਰੱਖੀ ਹੈ ਉਹ ਬੜੀ ਇੱਕ ਅਹਿਮ ਮੰਗ ਹੈ। ਕਾਰਨ ਕੀ ਹੈ ਕਿ ਪਿਛਲੇ ਦਿਨੀ ਅਸੀਂ ਦੇਖਿਆ ਕਿ ਇੱਕ ਫੂਡ ਸੇਫਟੀ ਆਫੀਸਰ ਜਿਹੜਾ ਹੈ, ਹੁਸ਼ਿਆਰਪੁਰ ਤੋਂ ਰਹਿਣ ਵਾਲੇ ਨੇ, ਜਿਹੜੇ ਬੜੇ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ ਨਾਲ ਜਿਹੜੀ ਆ ਮਿਲਾਵਟਖੋਰੀ ਹੈ ਉਹਨੂੰ ਨਕੇਲ ਕੱਸ ਰਹੇ ਨੇ। ਉਹਨਾਂ ਨੇ ਇੱਕ ਪਨੀਰ ਦੀ ਫੈਕਟਰੀ ਵੀ ਉਹਨਾਂ ਨੇ ਫੜੀ ਹੈ। ਉਹਨਾਂ ਨੇ ਉਸ ਤੋਂ ਇਲਾਵਾ ਉਹਨਾਂ ਨੇ ਬਹੁਤ ਸੇ ਐਸੇ ਕੰਮ ਕੀਤੇ ਨੇ ਜਿਹੜੇ ਸ਼ਲਾਘਾਯੋਗ ਨੇ, ਮਿਲਾਵਟਖੋਰੀ ਨੂੰ ਖਤਮ ਕਰਨ ਦੇ ਹੱਕ ਦੇ ਵਿੱਚ ਬਹੁਤ ਵਧੀਆ ਨੇ। ਸੋ ਉਹਨਾਂ ਤੋਂ ਇਨਸਪਾਇਰ ਹੋ ਕੇ ਅਸੀਂ ਵੀ ਆਪਣੀ ਜ਼ਿੰਮੇਵਾਰੀ ਸਮਝੀਏ ਕਿ ਇੱਕ ਹੀ ਵਿਅਕਤੀ ਜਿਹੜਾ ਹੈ, ਉਹ ਇਸ ਬੁਰਾਈ ਨੂੰ ਖਤਮ ਨਹੀਂ ਕਰ ਸਕਦਾ, ਤੇ ਅਸੀਂ ਉਹਨਾਂ ਨਾਲ ਹੀ ਥੋੜਾ ਜਿਹਾ ਉਸ ਮੁਹਿੰਮ ਨੂੰ ਅੱਗੇ ਵਧਾਉਂਦੇ ਹੋਏ ਅੱਜ ਡੀਸੀ ਸਾਹਿਬ ਨੇ ਇੱਕ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਅਸੀਂ ਮੰਗ ਕੀਤੀ ਹੈ ਕਿ ਇੱਕ ਆਮ ਵਿਅਕਤੀ ਜਦੋਂ ਕਿਸੇ ਹੋਟਲ, ਰੈਸਟੋਰੈਂਟ ਜਾਂ ਕਿਤੇ ਵੀ ਜਾਂਦਾ ਹੈ, ਉੱਥੇ ਜਾ ਕੇ ਆਪਣਾ ਇੱਕ ਫੂਡ ਜਿਹੜਾ ਉਹਨੂੰ ਆਰਡਰ ਕਰਦਾ ਹੈ ਔਰ ਉਹ ਬੈਠ ਜਾਂਦਾ, ਇੱਕ ਵੇਟ ਕਰਦਾ ਆਪਣੇ ਪਰਿਵਾਰ ਦੇ ਨਾਲ ਇੱਕ ਹਾਲ ਦੇ ਵਿੱਚ, ਤਾਂ ਕਿ ਉੱਥੇ ਆਏਗਾ, ਪ- ਖਾਣਾ ਪਰੋਸਿਆ ਜਾਏਗਾ, ਉਸ ਤੋਂ ਬਾਅਦ ਖਾਏਗਾ। ਲੇਕਿਨ ਉਸ ਨੂੰ ਪਤਾ ਹੀ ਨਹੀਂ ਹੁੰਦਾ ਕਿ ਜੋ ਉਹਨੂੰ ਖਾਣਾ ਖਿਲਾਇਆ ਜਾ ਰਿਹਾ ਹੈ ਕਿ ਉਹ ਸਵੱਛ ਵੀ ਹੈਗਾ, ਸਾਫ਼ ਸੁਥਰਾ ਵੀ ਹੈ ਜਾਂ ਉਹ ਕਿਸ ਹਾਲਾਤਾਂ 'ਚ ਬਣੇ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਜਿਹੜਾ ਉਹਨੂੰ ਬਣਾਉਣ ਵਾਲਾ ਉਹ ਸਾਫ਼ ਸੁਥਰਾ ਹੈ ਕਿ ਨਹੀਂ ਹੈ, ਉਹਨੂੰ ਪਤਾ ਹੀ ਨਹੀਂ ਲੱਗਦਾ। ਜਿਹੜਾ ਉਹਦੇ ਵਿੱਚ ਜਿਹੜਾ ਫੂਡ ਦੇ ਵਿੱਚ ਰਾਅ ਮਟੀਰੀਅਲ ਯੂਜ਼ ਕੀਤਾ ਜਾ ਰਿਹਾ ਹੈ, ਉਹ ਵੀ ਪਰਫੈਕਟ ਹੈਗਾ ਕਿ ਨਹੀਂ ਹੈਗਾ, ਉਹ ਵੀ ਉਹਨੂੰ ਪਤਾ ਨਹੀਂ ਲੱਗਦਾ। ਸੋ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਹਨੇਰੇ ਵਿੱਚ ਚੱਲਦੀਆਂ ਪਈਆਂ ਹੈ ਕਾਫੀ ਦੇਰ ਤੋਂ, ਇਹਨਾਂ ਦੇ ਉੱਪਰ ਮੇਰੇ ਖਿਆਲ 'ਚ ਜਿਹੜਾ ਉਹ ਨਜ਼ਰ ਰੱਖਣੀ ਬਹੁਤ ਜ਼ਰੂਰੀ ਹੋ ਗਈ ਹੈ। ਅਸੀਂ ਅੱਜ ਮੰਗ ਪੱਤਰ ਦੇ ਥਰੂ ਇੱਕ ਮੰਗ ਕੀਤੀ ਹੈ ਕਿ ਜਿੰਨੇ ਵੀ ਰੈਸਟੋਰੈਂਟ, ਹੋਟਲ, ਜਿੰਨੇ ਵੀ ਢਾਬੇ, ਜਿੰਨੇ ਵੀ ਬੇਕਰੀਆਂ, ਜਿੰਨੇ ਵੀ ਹਲਵਾਈ ਦੀਆਂ ਦੁਕਾਨਾਂ, ਇਹ ਜਿੱਥੇ ਪ੍ਰੈਪਰੇਸ਼ਨ ਕਰਦੇ ਨੇ, ਕਿਉਂਕਿ ਨਾਰਮਲੀ ਦੇਖਿਆ ਗਿਆ ਕਿ ਅ, ਹੁਣ ਡੀਐਚਓ ਸਾਹਿਬ ਨੇ, ਜਿਹੜੇ ਫੂਡ ਸੇਫਟੀ ਆਫੀਸਰ ਨੇ, ਜਿਨ੍ਹਾਂ ਨੇ ਕਾਫੀ ਵਧੀਆ ਤਰੀਕੇ ਨਾਲ ਮੂਵਮੈਂਟ ਕੀਤੀ ਹੋਈ ਹੈ, ਉਹਨਾਂ ਨੇ ਕਈ ਇਹੋ ਜਿਹੀ ਲੋਕੇਸ਼ਨ ਜਿਹੜੀਆਂ ਉਹਨਾਂ ਨੇ ਓਪਨ ਕੀਤੀਆਂ ਜਿਹਦੇ ਵਿੱਚ ਗੰਦਗੀ ਭਰੀ ਹੋਈ ਸੀ। ਜਿੱਥੇ ਕੋਈ ਮੈਨੂਫੈਕਚਰਿੰਗ ਹੁੰਦੀ ਹੈ, ਜਿਹੜਾ ਪ੍ਰੈਪਰੇਸ਼ਨ ਹੁੰਦੀ ਹੈ, ਉੱਥੇ ਗੰਦਗੀ ਭਰੀ ਹੋਈ ਸੀਗੀ। ਗੁਲਾਬ ਜਾਮੁਨ ਬਣੇ ਹੋਏ ਨੇ ਜਾਂ ਰਸਗੁੱਲੇ ਬਣੇ ਹੋਏ ਨੇ ਜਾਂ ਹੋਰ ਮਿਠਾਈ ਦੀਆਂ ਚੀਜ਼ਾਂ ਬਣੀਆਂ ਹੋਈਆਂ ਨੇ। ਇਹਨਾਂ ਦੇ ਉੱਪਰ ਉਹਨਾਂ ਨੇ ਜਦੋਂ ਦੇਖਿਆ ਜਾ ਕੇ ਕਿ ਗੰਦਗੀ ਨਾਲ ਗੱਚਕ ਬਣ ਰਹੀ ਹੈ ਕਿਤੇ ਬਹੁਤ ਗੰਦੇ ਤਰੀਕੇ ਦੇ ਨਾਲ, ਠੀਕ ਹੈ, ਪਿੰਨੀਆਂ ਬਣ ਰਹੀਆਂ ਕਿਤੇ, ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਓਪਨ ਕੀਤੀਆਂ, ਦੇਖਿਆ ਕਿ ਉੱਥੇ ਬਹੁਤ ਜ਼ਿਆਦਾ ਗੰਦਗੀ ਹੈ। ਹੁਣ ਇਹ ਤੇ ਗੰਦਗੀ ਜਿਹੜੀ ਆ ਉਹ ਹ- ਦੇਖੋ, ਇੱਕ ਆਫੀਸਰ ਜਿਹੜਾ ਇਮਾਨਦਾਰੀ ਨਾਲ ਕੰਮ ਕਰ ਰਿਹਾ, ਕਿਉਂਕਿ ਦੇਖੋ ਗੁਰਦਾਸਪੁਰ ਦਾ ਜਿਹੜਾ ਫੂਡ ਸੇਫਟੀ ਵਿਭਾਗ ਹੈ, ਉਹਦੇ ਸੁੱਤਾ ਪਿਆ ਹੀ ਹੈ, ਤੁਹਾਨੂੰ ਪਤਾ ਹੀ ਹੈ, ਉਹਨੇ ਦੇਖਿਆ ਨਹੀਂ ਮੂਵਮੈਂਟ, ਉਹ ਤੁਹਾਨੂੰ ਦਿਖਦੀ ਹੈ ਕਿ ਇੱਥੇ ਗੁਰਦਾਸਪੁਰ 'ਚ ਤੁਹਾਨੂੰ ਦੇਖਣ ਨੂੰ ਮਿਲਦੀ ਨਹੀਂ ਕਿਤੇ ਵੀ। ਪਰ ਮੈਂ ਜਿਹੜੀ ਇੱਕ ਬੇਨਤੀ ਕੀਤੀ ਹੈ ਕਿ ਆਟੋਮੈਟਿਕ ਸਿਸਟਮ ਦੇ ਨਾਲ ਕਿ ਜਿੱਥੇ ਵੀ ਪ੍ਰੈਪਰੇਸ਼ਨ ਹੁੰਦੀ ਹੈ, ਉਹ ਰਸੋਈ ਜਿਹੜੀ ਹੈ ਖਾਸ ਕਰਕੇ, ਉੱਥੇ ਫੂਡ ਕਿਸ ਤਰੀ ਅ, ਕਿਸ ਤਰ੍ਹਾਂ ਦਾ ਲਿਆਇਆ ਜਾ ਰਿਹਾ, ਰਾਅ ਮਟੀਰੀਅਲ ਜਿਹੜਾ ਵਾ ਉਹ ਬਣਾਇਆ ਕਿੱਦਾਂ ਜਾ ਰਿਹਾ, ਬਣਾਉਣ ਵਾਲੇ ਸਾਫ਼ ਸੁਥਰੇ ਹੈ ਕਿ ਨਹੀਂ ਹੈ, ਇਹ ਚੀਜ਼ਾਂ ਦੇਖਣ ਵਾਸਤੇ ਉੱਥੇ ਇੱਕ ਕੈਮਰੇ ਫਿੱਟ ਕੀਤੇ ਜਾਣ। ਉਹਨਾਂ ਦੀ ਜਿਹੜੀ ਸਾਰੀ ਲਾਈਵ ਜਿਹੜੀ ਟੈਲੀਕਾਸਟ ਹੈ, ਉਹ ਉਸ ਜਗ੍ਹਾ ਦੇ ਉੱਪਰ ਡਿਸਪਲੇ ਹੋਏ ਜਿੱਥੇ ਲੋਕ ਬੈਠ ਕੇ ਖਾਣਾ ਖਾਂਦੇ ਹਨ, ਕਿਉਂਕਿ ਉਹ ਦੇਖ ਸਕਣ ਕਿ ਉਹਨਾਂ ਨੇ ਜਿਸ ਚੀਜ਼ ਦਾ ਆਰਡਰ ਕੀਤਾ ਹੈ, ਉਹਨਾਂ ਨੂੰ ਸਹੀ ਤਰੀਕੇ ਨਾਲ ਉੱਥੇ ਤਿਆਰ ਕੀਤਾ ਜਾ ਰਿਹਾ ਕਿ ਨਹੀਂ ਜਾ ਰਿਹਾ, ਜੋ ਉਹਨਾਂ ਨੂੰ ਖਿਲਾਇਆ ਜਾ ਰਿਹਾ ਉਹ ਸਹੀ ਖਿਲਾਇਆ ਜਾ ਰਿਹਾ ਕਿ ਨਹੀਂ ਜਾ ਰਿਹਾ, ਉਹਨਾਂ ਨੂੰ ਅ, ਮ- ਅ, ਮਤਲਬ ਕਿ ਉਸ ਚੀਜ਼ ਦੀ ਤਸੱਲੀ ਹੋ ਸਕੇ। ਇਸ ਤੋਂ ਇਲਾਵਾ ਜਿਹੜੇ ਦੇਖਣ ਵਿੱਚ ਆਇਆ ਨਾਰਮਲੀ ਕਿ ਸਾਡੇ ਗੁਰਦਾਸਪੁਰ ਰੀਜਨ ਦੇ ਵਿੱਚ ਗਊ ਹੱਤਿਆ ਬਹੁਤ ਹੋ ਰਹੀ ਹੈ। ਉਹਦਾ ਜਿਹੜਾ ਬੀਫ ਹੈ, ਜਿਹੜਾ ਗਊ ਮਾਂਸ ਹੈ, ਉਹ ਜਿਹੜਾ ਕਿੱਥੇ ਜਾ ਰਿਹਾ? ਉਹ ਇਹੀ ਕਿਤੇ ਨਾ ਕਿਤੇ ਸਪਲਾਈ ਹੋ ਰਿਹਾ ਢਾਬਿਆਂ ਦੇ ਉੱਪਰ ਜਾਂ ਹੋਟਲਾਂ ਦੇ ਵਿੱਚ, ਚੰਗੇ ਚੰਗੇ ਹੋਟਲਾਂ ਦੇ ਵਿੱਚ ਉਹ ਸਪਲਾਈ ਕੀਤਾ ਜਾ ਰਿਹਾ, ਜਿਹਦੇ ਹਨੇਰੇ 'ਚ ਰੱਖ ਕੇ ਲੋਕਾਂ ਨੂੰ ਉਹਨਾਂ ਦੇ ਧਰਮ ਭ੍ਰਸ਼ਟ ਕੀਤਾ ਜਾ ਰਿਹਾ। ਸੋ ਇਹ ਜਿਹੜੀਆਂ ਚੀਜ਼ਾਂ ਜਦੋਂ ਕੈਮਰੇ ਲੱਗ ਜਾਣਗੇ ਉੱਥੇ, ਉਹਨਾਂ ਦੀ ਡਿਸਪਲੇ ਜਿਹੜੀ ਹੈ ਉਹ ਉਹ ਉਸ ਜਗ੍ਹਾ ਤੇ ਹੋਏਗੀ ਜਿੱਥੇ ਸਾਰੇ ਲੋਕ ਦੇਖ ਸਕਦੇ ਨੇ, ਤੇ ਉਹ ਆਪਣੇ ਆਪ ਹੀ ਜਿਹੜਾ ਇਹ ਗੰਦਗੀ ਵਾਲਾ ਜਿਹੜਾ ਮਾਹੌਲ ਬਣਿਆ ਹੋਇਆ, ਇਹ ਸਭ ਖਤਮ ਹੋ ਜਾਏਗਾ ਔਰ ਜੋ ਫੂਡ ਹੈ ਉਹਦੇ ਵਿੱਚ ਉਹਦੀ ਕੁਆਲਿਟੀ ਜਿਹੜੀ ਹੈ ਉਹ ਬਿਹਤਰ ਹੋ ਜਾਏਗੀ। ਔਰ ਸਿਰਫ ਇੱਕ ਹੀ ਜਿਹੜਾ ਫੂਡ ਸੇਫਟੀ ਅਫਸਰ ਹੈ, ਉਹੀ ਇਸ ਚੀਜ਼ ਨੂੰ ਖਤਮ ਨਹੀਂ ਕਰ ਸਕਦਾ, ਇਹ ਸਾਰਿਆਂ ਨੂੰ ਸਮਝਣਾ ਪਵੇਗਾ। ਇਸ ਲਈ ਸਾਨੂੰ ਵੀ ਆਪਣਾ ਯੋਗਦਾਨ ਦਿੰਦੇ ਹੋਏ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਵੱਲੋਂ ਅਸੀਂ ਇਹ ਮੰਗ ਕੀਤੀ ਹੈ ਔਰ ਨਾਲ ਹੀ ਸੀਐਮ ਸਾਹਿਬ ਤੱਕ ਵੀ ਇਹ ਚੀਜ਼ ਪ- ਪਹੁੰਚਾਈ ਹੈ ਕਿ ਅਗਰ ਡੀਸੀ ਸਾਹਿਬ ਦੇ ਜੋ ਅਧਿਕਾਰ ਖੇਤਰ ਵਿੱਚ ਹੈ, ਉਹ ਤੇ ਆਪਣੇ ਡਿਸੀਜਨ ਲੈ ਲੈਣ, ਜਿਹੜੇ ਇਸ ਤੋਂ ਇਲਾਵਾ ਜੇ ਕੁਝ ਕਰ ਸਕਦੇ ਨੇ ਤੇ ਮੁੱਖ ਮੰਤਰੀ ਸਾਹਿਬ ਇਸ ਚੀਜ਼ ਨੂੰ ਕਰਨ, ਕਿਉਂਕਿ ਹੋਟਲਾਂ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਪਰੋਸੀ ਜਾ ਰਹੀ ਹੈ, ਗਊ ਮਾਂਸ ਪਰੋਸਿਆ ਜਾ ਰਿਹਾ ਹੈ, ਜਿਸ ਨੂੰ ਰੋਕਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਧੰਨਵਾਦ, ਜੈ ਹਿੰਦ।